ਸਤਿ ਸ਼੍ਰੀ ਅਕਾਲ, ਹੁਣ ਅਸੀਂ ਕਰਾਂਗੇ ਤੁਹਾਡੇ ਕੰਮ ਦੀ ਗੱਲ। ਸੋ ਕੁਝ ਲੋਕਾਂ ਨੂੰ ਸਿਰਫ ਧੁੱਪ ਕਾਰਨ ਹੀ ਨਹੀਂ ਸਗੋਂ ਗਰਮੀ ਕਾਰਨ ਵੀ ਟੈਨਿੰਗ ਜਾਂ ਫਿਰ ਝੁਲਸਨ ਲੱਗ ਜਾਂਦੀ ਹੈ। ਸੋ ਮਾਹਿਰਾਂ ਦਾ ਕਹਿਣਾ ਹੈ ਕਿ ਇਸ ਦਾ ਕਾਰਨ ਮੈਲੇਨਿਨ ਦਾ ਵਧਣਾ ਹੈ। ਦਰਅਸਲ ਜਦੋਂ ਯੂਵੀਏ ਕਿਰਨਾਂ ਚਮੜੀ ਦੀ ਅੰਤਿਮ ਪਰਤ ਤੱਕ ਪਹੁੰਚਦੀਆਂ ਹਨ ਤਾਂ ਮੈਲੇਨਿਨ ਦਾ ਉਤਪਾਦਨ ਵੱਧ ਜਾਂਦਾ ਹੈ। ਸੋ ਚਮੜੀ ਦੇ ਟੋਨ ਜਾਂ ਫਿਰ ਰੰਗ ਦੇ ਪਿੱਛੇ ਮੈਲੇਨਿਨ ਦੀ ਭੂਮਿਕਾ ਮਹੱਤਵਪੂਰਨ ਹੁੰਦੀ ਹੈ। ਜੇਕਰ ਇਹ ਜ਼ਿਆਦਾ ਪੈਦਾ ਹੋਣ ਲੱਗੇ ਤਾਂ ਚਮੜੀ ਕਾਲੇ ਹੋਣ ਲੱਗ ਜਾਂਦੀ ਹੈ। ਸੋ ਕਿਹਾ ਜਾਂਦਾ ਹੈ ਕਿ ਯੂਵੀਬੀ ਕਿਰਨਾਂ ਸਨਬਰਨ ਦਾ ਕਾਰਨ ਬਣਦੀਆਂ ਨੇ, ਪਰ ਇਹ ਉਹਨਾਂ ਲੋਕਾਂ ਤੇ ਅਸਰ ਨਹੀਂ ਪਾਉਂਦੀਆਂ ਜਿਨ੍ਹਾਂ ਦੀ ਚਮੜੀ ਪਹਿਲਾਂ ਹੀ ਕਾਲੀ ਹੈ। ਸੋ ਸਨਸਕ੍ਰੀਨ ਚਮੜੀ ਨੂੰ ਕਾਲੇ ਹੋਣ ਤੋਂ ਬਚਾਉਣ ਦਾ ਸਭ ਤੋਂ ਵਧੀਆ ਤਰੀਕਾ ਹੈ। ਸੋ ਪਿਛਲੇ ਸਾਲਾਂ ਦੇ ਵਿੱਚ ਭਾਰਤ ਵਿੱਚ ਇਸ ਦਾ ਰੁਝਾਨ ਕਾਫੀ ਜ਼ਿਆਦਾ ਵਧਿਆ। ਚਮੜੀ ਨੂੰ ਯੂਵੀ ਕਿਰਨਾਂ ਤੋਂ ਬਚਾਉਣ ਦੇ ਲਈ ਸਿਰਫ ਔਰਤਾਂ ਹੀ ਨਹੀਂ ਬਲਕਿ ਮਰਦ ਵੀ ਹਰ ਮੌਸਮ ਦੇ ਵਿੱਚ ਸਨਸਕ੍ਰੀਨ ਲਗਾਉਂਦੇ ਹਨ, ਪਰ ਲੋਕਾਂ ਨੂੰ ਸਨਸਕ੍ਰੀਨ ਬਾਰੇ ਅਜੇ ਵੀ ਘੱਟ ਜਾਣਕਾਰੀ ਹੈ। ਜ਼ਿਆਦਾਤਰ ਲੋਕਾਂ ਨੂੰ ਇਹ ਵੀ ਨਹੀਂ ਪਤਾ ਹੁੰਦਾ ਕਿ ਸਾਨੂੰ ਇਸ ਨੂੰ ਦਿਨ ਦੇ ਵਿੱਚ ਕਿੰਨੀ ਵਾਰ ਚਮੜੀ ਤੇ ਲਗਾਉਣਾ ਚਾਹੀਦਾ ਹੈ ਜਾਂ ਫਿਰ ਇਸ ਨੂੰ ਲਗਾਉਣ ਦਾ ਸਹੀ ਸਮਾਂ ਕੀ ਹੈ। ਸਨਸਕ੍ਰੀਨ ਲਗਾਉਣਾ ਯੂਵੀਏ ਕਿਰਨਾਂ ਨੂੰ ਚਮੜੀ ਨੂੰ ਵੱਡਾ ਨੁਕਸਾਨ ਪਹੁੰਚਣ ਤੋਂ ਰੋਕਦਾ ਹੈ। ਇਹ ਬਿਊਟੀ ਪ੍ਰੋਡਕਟ ਚਮੜੀ ਤੇ ਢੱਕਣ ਦੀ ਤਰ੍ਹਾਂ ਕੰਮ ਕਰਦਾ ਹੈ। ਹਾਲਾਂਕਿ ਇਸ ਨੂੰ ਲਾਗੂ ਕਰਨ ਤੋਂ ਪਹਿਲਾਂ ਕੁਝ ਗੱਲਾਂ ਦਾ ਧਿਆਨ ਰੱਖਣਾ ਚਾਹੀਦਾ ਹੈ। ਆਓ ਤੁਹਾਨੂੰ ਦੱਸਦੇ ਹਾਂ ਉਹਨਾਂ ਦੇ ਬਾਰੇ। ਸੋ ਗਰਮੀ ਦੌਰਾਨ ਸਾਨੂੰ ਹਰ ਦੋ ਤੋਂ ਤਿੰਨ ਘੰਟੇ ਬਾਅਦ ਚਮੜੀ ਤੇ ਸਨਸਕ੍ਰੀਨ ਲਗਾਉਣੀ ਚਾਹੀਦੀ ਹੈ। ਰਿਪੋਰਟਾਂ ਮੁਤਾਬਿਕ ਬਾਹਰ ਜਾਣ ਦੇ ਦਸ ਮਿੰਟ ਬਾਅਦ ਹੀ ਚਮੜੀ ਜਲਨ ਲੱਗ ਜਾਂਦੀ ਹੈ, ਝੁਲਸਣ ਲੱਗ ਜਾਂਦੀ ਹੈ। ਸੋ ਐਸ ਪੀ ਐਫ ਤੀਹ ਵਾਲੀ ਸਨਸਕ੍ਰੀਨ ਚਮੜੀ ਨੂੰ ਪੰਜ ਘੰਟੇ ਦੇ ਲਈ ਯੂਵੀ ਕਿਰਨਾਂ ਤੋਂ ਬਚਾਉਂਦੀ ਹੈ। ਇਸ ਦਾ ਗਣਿਤ ਸਾਨੂੰ ਦੱਸਦਾ ਹੈ ਕਿ ਜੇਕਰ ਅਸੀਂ ਦਸ ਨੂੰ ਤੀਹ ਦੇ ਨਾਲ ਗੁਣਾ ਕਰੀਏ ਤਾਂ ਸਾਨੂੰ ਤਿੰਨ ਸੌ ਮਿੰਟ ਭਾਵ ਪੰਜ ਘੰਟੇ ਮਿਲਦੇ ਹਨ। ਇਸ ਦੇ ਲਈ ਸਾਨੂੰ ਦਿਨ ਦੇ ਵਿੱਚ ਘੱਟ ਤੋਂ ਘੱਟ ਤਿੰਨ ਵਾਰ ਸਨਸਕ੍ਰੀਨ ਜ਼ਰੂਰ ਲਗਾਉਣੀ ਚਾਹੀਦੀ ਹੈ। ਕਿਸੇ ਨੂੰ ਸਨਸਕ੍ਰੀਨ ਲਗਾਉਣ ਦਾ ਸਹੀ ਸਮਾਂ ਵੀ ਪਤਾ ਹੋਣਾ ਚਾਹੀਦਾ ਹੈ। ਸੋ ਜੇਕਰ ਤੁਹਾਡੇ ਤੁਸੀਂ ਗਰਮੀਆਂ ਦੇ ਵਿੱਚ ਬਾਹਰ ਨਿਕਲਣ ਜਾ ਰਹੇ ਹੋ ਤਾਂ ਅੱਧਾ ਘੰਟਾ ਪਹਿਲਾਂ ਇਸ ਨੂੰ ਚਿਹਰੇ, ਹੱਥਾਂ ਅਤੇ ਪੈਰਾਂ ਤੇ ਜ਼ਰੂਰ ਲਗਾਓ, ਕਿਉਂਕਿ ਅਜਿਹਾ ਕਰਨ ਦੇ ਨਾਲ ਇਹ ਠੀਕ ਤਰ੍ਹਾਂ ਦੇ ਨਾਲ ਅਬਜ਼ਰਵ ਹੋ ਜਾਂਦਾ ਹੈ ਤੇ ਚਮੜੀ ਦੀ ਰੱਖਿਆ ਕਰਦਾ ਹੈ। ਭਾਵੇਂ ਤੁਸੀਂ ਘਰ ਤੋਂ ਬਾਹਰ ਨਹੀਂ ਵੀ ਜਾ ਰਹੇ, ਸਨਸਕ੍ਰੀਨ ਲਗਾਉਣਾ ਨਾ ਭੁੱਲੋ। ਸਨਸਕ੍ਰੀਨ ਐਸ ਪੀ ਐਫ ਨੂੰ ਧਿਆਨ ਦੇ ਵਿੱਚ ਰੱਖ ਕੇ ਖਰੀਦੀ ਜਾਣੀ ਚਾਹੀਦੀ ਹੈ। ਵੀਹ ਤੋਂ ਸੱਤਰ ਐਸ ਪੀ ਐਫ ਦੀ ਸਨਸਕ੍ਰੀਨ ਲੱਭਣਾ ਆਮ ਗੱਲ ਹੈ। ਇਸ ਤੋਂ ਇਲਾਵਾ ਇਹ ਜੈਲ, ਸਪਰੇਅ, ਕਰੀਮ, ਮੱਖਣ, ਸਟਿਕ ਅਤੇ ਤੇਲ ਦੇ ਰੂਪ ਦੇ ਵਿੱਚ ਵੀ ਉਪਲਬਧ ਹੈ। ਇਸ ਲਈ ਇਸ ਦੀ ਚੋਣ ਕਰਦੇ ਸਮੇਂ ਆਪਣੀ ਚਮੜੀ ਦੀ ਕਿਸਮ ਨੂੰ ਵੀ ਧਿਆਨ ਦੇ ਵਿੱਚ ਰੱਖਣਾ ਚਾਹੀਦਾ ਹੈ। ਇਸ ਉਤਪਾਦ ਦੀ ਵਰਤੋਂ ਕਰੋ ਅਤੇ ਜਿਸ ਦੇ ਵਿੱਚ ਤੁਸੀਂ ਆਰਾਮਦੇਹ ਮਹਿਸੂਸ ਕਰ ਸਕਦੇ ਹੋ। ਸੋ ਮਾਹਿਰ ਦੀ ਸਲਾਹ ਵੀ ਜ਼ਰੂਰ ਲਓ, ਇਸ ਨੂੰ ਪੈਚ ਟੈਸਟ ਕਰਨਾ ਨਾ ਭੁੱਲੋ। ਸੋ ਸੁੱਕੀ ਚਮੜੀ ਵਾਲੇ ਲੋਕਾਂ ਦੇ ਲਈ ਕਰੀਮੀ ਸਨਸਕ੍ਰੀਨ ਸਭ ਤੋਂ ਵਧੀਆ ਹੈ ਤੇ ਤੇਲ ਵਾਲੀ ਚਮੜੀ ਵਾਲੇ ਲੋਕਾਂ ਦੇ ਲਈ ਜੈਲ ਬੇਸਡ ਸਨਸਕ੍ਰੀਨ ਸਭ ਤੋਂ ਜ਼ਿਆਦਾ ਵਧੀਆ ਹੁੰਦੀ ਹੈ। ਸੋ ਗਰਮੀ ਤੋਂ ਬਾਅਦ ਸੁੱਕੀ ਗਰਮੀ ਵੀ ਪੈਂਦੀ ਹੈ, ਜਿਸ ਦੇ ਕਰਕੇ ਨਮੀ ਜ਼ਿਆਦਾ ਪਰੇਸ਼ਾਨ ਕਰਦੀ ਹੈ। ਸੋ ਲੋਕ ਸਨਸਕ੍ਰੀਨ ਨੂੰ ਨਜ਼ਰਅੰਦਾਜ਼ ਕਰਦੇ ਨੇ ਕਿਉਂਕਿ ਉਹ ਚਿਪਚਿਪਾ ਹੁੰਦਾ ਹੈ। ਇਸ ਮੌਸਮ ਦੇ ਵਿੱਚ ਵੀ ਤੁਹਾਨੂੰ ਸਨਸਕ੍ਰੀਨ ਰੂਟੀਨ ਦਾ ਪਾਲਨ ਕਰਨਾ ਚਾਹੀਦਾ ਹੈ। ਅਜਿਹੀ ਸਥਿਤੀ ਦੇ ਵਿੱਚ ਪਾਣੀ ਪ੍ਰਤੀਰੋਧੀ ਸਨਸਕ੍ਰੀਨ ਦੀ ਚੋਣ ਕਰਨਾ ਸਭ ਤੋਂ ਵਧੀਆ ਸਾਬਿਤ ਹੋ ਸਕਦਾ ਹੈ। ਜੇਕਰ ਤੁਸੀਂ ਵੀ ਸਨਸਕ੍ਰੀਨ ਨਹੀਂ ਲਗਾਉਂਦੇ ਹੋ ਤਾਂ ਹੁਣੇ ਤੋਂ ਹੀ ਉਸ ਨੂੰ ਲਗਾਉਣਾ ਸ਼ੁਰੂ ਕਰ ਦਿਓ। ਰੁਕਾਂਗੇ ਛੋਟੇ ਜਿਹੇ ਬ੍ਰੇਕ ਦੇ ਲਈ, ਖਬਰਾਂ ਦਾ ਸਿਲਸਿਲਾ ਜਾਰੀ ਰਹੇਗਾ।